ਸਾਡੇ ਮਾਨਯੋਗ ਰਵਨੀਤ ਬਿੱਟੂ ਸਾਡੇ ਕੋਲ ਪਹੁੰਚੇ ਨੇ।
ਰਾਮ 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 ਰਾਮ। ਜਨਤਾ ਪਾਰਟੀ ਜਿੰਦਾਬਾਦ। ਰਵਨੀਤ ਸਿੰਘ ਬਿੱਟੂ ਜਿੰਦਾਬਾਦ। ਅਬ ਕੀ ਬਾਰ, ਅਬ ਕੀ ਬਾਰ।
ਕਿਉਂਕਿ ਅਸੀਂ ਪੰਜਾਬ ਦੇ ਵਿੱਚ ਚਾਹੁੰਦੇ ਹਾਂ ਵੀ ਉਰੇ ਮੈਟਰੋਆਂ ਬਣਨ, ਉਰੇ ਪੁਲ ਬਣਨ, ਉਰੇ ਸੜਕਾਂ ਬਣਨ, ਉਰੇ ਡਿਵੈਲਪਮੈਂਟ ਤਰੱਕੀ ਹੋਵੇ, ਉਰੇ ਸਾਡੇ ਕੋਲ ਇਲੈਕਟ੍ਰਿਕ ਬੱਸਾਂ ਚੱਲਣ।
ਕੋਈ ਸੁਣਵਾਈ ਨਹੀਂ ਹੈ। ਸਾਨੂੰ ਇੱਥੇ ਦਾ ਇਹੀ ਨਹੀਂ ਪਤਾ ਕਿ ਅੱਜ ਤੱਕ 2 ਸਾਲ ਹੋ ਗਏ, ਮੋਹਤਬਾਰ ਕੌਣ ਹੈ ਇੱਥੇ?
ਬੇਫਿਕਰ ਰਹੋ, ਇਹਨਾਂ ਨੇ ਕੁਝ
ਮੋਹਤਬਾਰ ਉਹਨੂੰ ਬਣਾਇਆ ਜਾਵੇ ਜਿਹਨੂੰ ਬੋਲਣ ਦੇ ਮੈਨਰਸ ਹੋਣ।
ਸਾਨੂੰ ਸਰ ਪੱਕਾ ਵਾਅਦਾ ਕਰਕੇ ਸਾਡੀ ਸੜਕ ਬਣਨੀ ਚਾਹੀਦੀ ਹੈ। ਵੋਟ ਅਸੀਂ ਸਾਰੇ ਤੁਹਾਨੂੰ ਪਾਵਾਂਗੇ।
ਹਾਂਜੀ, ਜਿਹਨੂੰ ਬੋਲਣ ਦੇ ਮੈਨਰਸ ਹੋਣ।
ਗੱਜ ਵੱਜ ਕੇ ਬੋਲਦੇ ਆ।
ਇਹ ਪਹਿਲੇ
ਐ ਨਹੀਂ ਕਿ ਬੰਦਿਆਂ ਨੂੰ ਤੂੰ ਤੜਾਕ ਕਰਕੇ ਤੂੰ ਚੱਲ ਇੱਥੋਂ, ਏਦਾਂ ਚ ਲੇਡੀਜ਼ ਨੂੰ ਖਾਸ ਕਰਕੇ।
ਲੇਡੀਜ਼ ਨੂੰ ਫਾਲਤੂ ਮਿਸਬਿਹੇਵ
ਬਈ ਜਿਨ੍ਹਾਂ ਦੇ ਮੁੱਖ ਮੰਤਰੀ ਨੇ, ਜਿਨ੍ਹਾਂ ਨੇ ਆਪਣੀ ਵਾਈਫ, ਆਪਣੀ ਬੇਟੀ ਉਹ ਕੱਢੀ ਹੋਵੇ, ਉਹਦੀਆਂ ਤੁਸੀਂ ਗੱਲਾਂ ਸੁਣੀਆਂ, ਉਹਦੇ ਐਮਐਲਏ ਜਾਂ ਥੱਲੇ ਉਹਦੀ ਕੀ ਕਦਰ ਕਰਨਗੇ ਸਾਡੀ ਨਾਰੀ ਸ਼ਕਤੀ ਦੀ, ਕੀ ਕਰਨਗੇ ਸਾਡੀ ਮਾਂ ਦੀ?
ਇਹ ਮੇਰਾ ਭਾਂਜਾ ਆਪ ਹੈ ਜੀ, ਅਸੀਂ ਆ ਰਾਹੁਲ, ਅਸੀਂ ਨਾਲ ਲੱਗੇ ਤਾਂ ਸਾਡੇ ਅੱਜ ਤੁਸੀਂ ਆਏ ਹੋ।
ਪਿਛਲੇ ਸਾਲ ਅਸੀਂ ਹਾਂਜੀ।
ਸਾਡੇ ਮੁਹੱਲੇ 'ਚ ਕੋਈ ਨਹੀਂ ਆਇਆ, 8 ਸਾਲ ਹੋ ਗਏ ਮੈਨੂੰ ਇੱਥੇ ਰਹਿੰਦੀ ਨੂੰ।
ਤੁਸੀਂ ਹੁਣ ਮੋਦੀ ਆ ਗਿਆ, ਬੇਫਿਕਰ ਰਹੋ, ਇਹ ਜਿੱਦਣ 4 ਤਰੀਕ ਤੋਂ ਬਾਅਦ 4 ਮਹੀਨੇ ਦੇ ਵਿੱਚ ਵਿੱਚ ਤੁਹਾਡੇ ਪੈਸੇ ਸੜਕ ਤੇ ਪਹੁੰਚ ਜਾਣਗੇ, 4 ਮਹੀਨੇ।
ਸਰ, ਅੱਜ ਤੁਸੀਂ ਸਭ ਦੇ ਸਾਹਮਣੇ ਪੱਕਾ ਵਾਅਦਾ ਕਰਕੇ ਜਾਓ, ਗਲੀ ਮੁਹੱਲੇ ਵਾਲੇ ਸਾਹਮਣੇ।
ਹਾਂਜੀ, ਮੇਨ ਵੀ ਹਾਂਜੀ ਸਾਨੂੰ ਹਾਂ।
ਹਾਂ ਬਸ, ਸਾਰੇ ਤਾਲੀਆਂ ਮਾਰੋ।
ਭੁਵਨ ਜੀ ਆ ਰਹੇ ਨੇ ਸਾਹਮਣੇ ਵਾਈਟ ਸ਼ਰਟ ਵਾਲੇ, ਇਹਨਾਂ ਨੇ ਕੀ ਕੀਤਾ, ਬੋਰਡ ਬਣਾਇਆ।
ਮਾਡਲ, ਡਿਵੈਲਪਮੈਂਟ ਦਾ ਮਾਡਲ। ਅੱਜ ਯਾਰ ਯੂਪੀ ਬਿਹਾਰ ਵਰਗੇ ਉਹ ਕਹਿੰਦੇ ਅਸੀਂ ਤਰ ਗਏ, ਤੇ ਸਾਡਾ ਤਾਂ ਪੰਜਾਬ ਆ, ਇੱਥੇ ਤਾਂ ਇੰਨੀ ਕੁ ਕੰਮ ਕਰਨ ਦੀ ਲੋੜ ਆ ਕਿ ਸਾਰੇ ਬਾਗੋ ਬਾਗ ਹੋ ਜਾਣਗੇ।
ਸਰ, ਡਿਵੈਲਪਮੈਂਟ ਜਿਹੜੀ ਹੈ ਪੰਜਾਬ 'ਚ ਹੋਈ ਨਹੀਂ ਹੈ। ਅਗਰ ਦੂਸਰੀ ਗੱਲ ਕੀਤੀ ਜਾਵੇ, ਨੌਜਵਾਨ ਜਿਹੜਾ ਮਾਈਗ੍ਰੇਟ ਹੋ ਰਿਹਾ ਹੈ, ਰੋਕਣ ਵਾਸਤੇ ਵੱਡੇ ਉਪਰਾਲੇ ਜਿਹੜੀ ਹੈ ਅਗਰ ਬੀਜੇਪੀ ਸਰਕਾਰ ਇੱਥੇ ਆਉਂਦੀ ਹੈ ਤੇ ਕਿਹੜੇ ਕਰੇਗੀ?
ਇੱਥੇ ਸਭ ਤੋਂ ਪਹਿਲਾਂ ਬਾਹਰ ਜਾ ਕੇ ਕੀ ਕਰਦੇ ਆ? ਨੌਕਰੀਆਂ ਹੀ ਕਰਦੇ ਆ ਨਾ।
ਜੀ ਜੀ
ਤੇ ਉਰੇ ਟੈਸਲਾ ਵਰਗੇ, ਉਰੇ ਟਾਟਾ ਵਰਗੇ, ਉਰੇ ਐਪਲ ਵਰਗੀਆਂ ਕੰਪਨੀਆਂ ਜਿਹੜੀ ਲੱਖ ਲੱਖ ਇੱਕ ਨੌਕਰੀ ਦੇ ਸਕਦੀਆਂ, ਜਦੋਂ ਉਹ ਆਉਣਗੀਆਂ, ਵਾਈਟ ਕਾਲਰ ਜੌਬ ਉਰੇ ਲੋਕ ਨੌਜਵਾਨ ਕਰਨਗੇ ਤੇ ਮੌਜਾਂ ਕਰਨਗੇ। ਇਹੀ ਇੱਕ ਮਾਡਲ ਆ ਜਿਹੜਾ ਕਿ ਅੱਜ ਗੁੜਗਾਉਂ, ਫਰੀਦਾਬਾਦ, ਦਿੱਲੀ, ਬੰਗਲੌਰ, ਹੈਦਰਾਬਾਦ, ਮੁੰਬਈ ਸਭ ਲਾਗੂ ਆ। ਇਹ ਓਡਾ ਹੀ ਸ਼ਹਿਰ ਆ ਲੁਧਿਆਣਾ, ਉਹੀ ਚੀਜ਼ਾਂ ਉਰੇ ਹੋਣਗੀਆਂ। ਤੇ ਇਹ ਤੁਸੀਂ ਯਾਦ ਰੱਖਿਓ, ਇੱਕ ਸਾਲ ਦੇ ਵਿੱਚ 60 ਸਾਲ ਦਾ ਜਿਹੜਾ ਘਾਟਾ ਪਿਆ ਉਹ ਇੱਕ ਸਾਲ 'ਚ ਦੂਰ ਕਰਾਂਗੇ।
ਲੁਧਿਆਣਾ ਦਿਹਾਤੀ ਦੇ ਵਿੱਚ ਗਿੱਲ ਵਿਧਾਨ ਸਭਾ ਦੇ ਵਿੱਚ ਚੋਣ ਪ੍ਰਚਾਰ ਚੱਲ ਰਿਹਾ। ਪ੍ਰਤਾਪ ਸਿੰਘ ਵਾਲਾ ਮੰਡਲ ਦੇ ਵਿੱਚ ਆਏ ਨੇ ਅੱਜ ਰਵਨੀਤ ਬਿੱਟੂ ਜੀ। ਵੱਡੀ ਗਿਣਤੀ ਦੇ ਵਿੱਚ ਅੱਜ ਇਕੱਠ ਸੀਗਾ। ਸਾਡੀਆਂ ਭੈਣਾਂ, ਬੀਬੀਆਂ, ਸਾਡੇ ਵਰਕਰ ਸਾਹਿਬਾਨ ਸਾਰੇ ਇਕੱਠੇ ਹੋਏ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਇੱਥੇ ਇਕੱਠ ਕੀਤਾ। ਅਸੀਂ ਰਵਨੀਤ ਬਿੱਟੂ ਜੀ ਨੂੰ ਯਕੀਨ ਦਿਵਾਉਂਦੇ ਹਾਂ ਵੀ ਇਸ ਗਿੱਲ ਵਿਧਾਨ ਸਭਾ ਦੇ ਵਿੱਚ ਉਹਨਾਂ ਨੂੰ ਜਿਤਾ ਕੇ ਭੇਜਾਂਗੇ। ਸਾਡੇ ਨਾਲ ਸਾਡੇ ਮੰਡਲ ਪ੍ਰਧਾਨ ਰੋਹਿਤ ਮੁੰਜਾਲ, ਸਮੁੱਚੀ ਟੀਮ, ਸਾਰਿਆਂ ਨੇ ਅੱਜ ਰਲ ਮਿਲ ਕੇ ਬਹੁਤ ਵਧੀਆ ਇਕੱਠ ਕੀਤਾ। ਭਰਵਾਂ ਹੁੰਗਾਰਾ ਮਿਲਿਆ ਇੱਥੋਂ ਸਾਨੂੰ ਲੋਕਾਂ ਦਾ। ਅਸੀਂ ਭਾਰਤੀ ਜਨਤਾ ਪਾਰਟੀ ਦੀ ਯਕੀਨੀ ਜਿੱਤ ਹੋਏਗੀ ਸਾਡੀ ਇਸ ਮੰਡਲ 'ਚ।
ਤੇ 2 ਨੰਬਰ ਗਲੀ, ਗੌਤਮ ਵਿਹਾਰ, ਮੈਂ ਸੁਦੇਸ਼ ਗੌਤਮ ਵਿਹਾਰ ਤੋਂ ਬੋਲਦੀ ਹਾਂ। ਸਾਡੇ ਮਹੱਲੇ ਦੀ ਸੜਕਾਂ ਟੁੱਟੀਆਂ ਫੁੱਟੀਆਂ, ਕੋਈ ਬਜ਼ੁਰਗ ਬੰਦਾ ਬਿਲਕੁਲ ਨਹੀਂ ਤੁਰ ਸਕਦਾ। ਮੇਰੀ ਭੈਣ ਜੀ ਰਹਿੰਦੀ ਹੈ ਇੱਥੇ, ਉਹ ਡਿੱਗੀ, ਵਿਚਾਰੀ ਦੀ ਬਾਂਹ ਟੁੱਟ ਗਈ ਹੈ। ਇੰਨੇ ਬਜ਼ੁਰਗ ਬੰਦੇ ਆ ਉਹ, ਸਿਆਣਾ ਬੰਦਾ ਕਿੱਦਾਂ ਸੁੱਟ ਕੇ ਦੁੱਧ ਵੀ ਲੈ ਕੇ ਆਉਣਾ ਹੁੰਦਾ ਹੈ, ਘਰੇ ਬੱਚੇ ਨਹੀਂ ਹੁੰਦੇ, ਹਰ ਕੰਮ ਕਰਨੇ ਹੁੰਦੇ ਸਿਆਣੇ ਬੰਦਿਆਂ ਨੇ। ਜੇ ਅਸੀਂ ਬੋਲਦੇ ਆ, ਕੁਝ ਕਹਿੰਦੇ ਆ, ਤਾਂ ਉਹ ਕਹਿੰਦੇ ਤੁਸੀਂ ਬੋਲਦੇ ਕਿਉਂ ਹੋ, ਤੁਹਾਨੂੰ ਬੋਲਣ ਦਾ ਪਤਾ ਨਹੀਂ ਕੀ ਬੋਲਣਾ। ਤਾਂ ਸਾਡੀ ਇੰਨੀ ਉਮਰ ਕਿ ਸਾਨੂੰ ਬੋਲਣ ਦਾ ਨਹੀਂ ਪਤਾ? ਸਾਨੂੰ ਸਭ ਪਤਾ ਹੈ। ਸਾਡੇ ਗਲੀ 'ਚ ਪਹਿਲੀ ਵਾਰੀ ਕੋਈ ਇੱਥੇ ਆਇਆ ਹੈ, ਉਹ ਵੀ ਬਿੱਟੂ। ਕੋਈ ਨਹੀਂ ਆਇਆ ਸਾਡੇ ਮੁਹੱਲੇ 'ਚ, ਕੋਈ ਵੀ ਕਿਸੇ ਨੇ ਸਾਡਾ ਹਾਲ ਹੀ ਨਹੀਂ ਪੁੱਛਿਆ ਆ ਕੇ। ਆਹ ਹੁਣ ਸੜਕਾਂ ਟੁੱਟੀ ਪਈ, ਭਾਜੀ ਤੁਸੀਂ ਚੱਲ ਕੇ ਆਏ ਉਦੋਂ ਦੇਖਿਆ ਤੁਸੀਂ ਕੀ ਹਾਲ ਹੈ।
ਸੜਕਾਂ ਤਾਂ ਸੜਕਾਂ ਮੇਨ ਤੁਸੀਂ ਸੀਵਰੇਜ ਦਾ ਕਹੋ, ਸੀਵਰੇਜ ਕਿਹੜਾ ਹੈ, ਪਾਣੀ ਕਿਹੜਾ ਹੈਗਾ ਆ?
ਪਾਣੀ ਇੱਥੇ ਨਹੀਂ ਆਉਂਦਾ।
ਸੀਵਰੇਜ ਹੈ ਨਾ ਪਾਣੀ ਹੈ। ਨਾ ਸੜਕਾਂ ਨੇ, ਹਾਂ।
8-8 ਦਿਨ ਪਾਣੀ ਨਹੀਂ ਆਉਂਦਾ, 10-10 ਦਿਨ।
ਪਹਿਲਾਂ ਤਾਂ ਸੀਵਰੇਜ ਹੋਣੇ ਚਾਹੀਦੇ ਆ, ਹਨਾ ਵੀਰ ਜੀ।
ਕਿਹਦੇ ਕੋਲ ਪਾਣੀ ਮੰਗੋ? ਗਰਮੀਆਂ ਦਾ ਮੌਸਮ ਹੈ, ਨਹਾਉਣਾ ਵੀ ਬੱਚਾ ਸਕੂਲੇ ਵੀ ਜਾਣਾ।
ਆਏ ਦਿਨ ਹੀ ਇਹ ਦੇਖੋ, ਸਾਨੂੰ ਸਫਾਈ ਕਰਾਣੀ ਪੈਂਦੀ ਹੈ, ਆਏ ਦਿਨ ਹੀ ਪਾਣੀ ਆ ਜਾਂਦਾ ਬਾਹਰ।
ਚਲੋ, ਰਵਨੀਤ ਬਿੱਟੂ ਜੀ ਆਏ ਸੀ, ਤੁਹਾਨੂੰ ਕੀ ਭਰੋਸਾ ਦੇ ਕੇ ਗਏ ਨੇ?
ਉਹਨਾਂ ਸਾਨੂੰ ਕਹਿ ਕੇ ਗਏ 3 ਮਹੀਨੇ ਦੇ ਅੰਦਰ ਸੜਕਾਂ ਬਣੂਗੀਆਂ, ਤੁਸੀਂ ਗੱਜ ਵੱਜ ਕੇ ਵੋਟਾਂ, ਅਸੀਂ ਆਪਣਾ ਤਨ ਮਨ ਲਾ ਦਾਂਗੇ ਵੋਟਾਂ ਲਈ, ਪਰ ਸਾਡਾ ਮਹੱਲਾ ਦਾ ਸੁਧਾਰ ਹੋਣਾ ਚਾਹੀਦਾ ਹੈ। ਸਾਨੂੰ ਪਾਣੀ ਦੀ, ਸੜਕਾਂ ਦੀ ਇਹ ਸਮੱਸਿਆ ਸਾਡੀ ਮੁੱਕਣੀ ਚਾਹੀਦੀ ਹੈ। ਜਿੰਨੇ ਵੀ ਬੱਚੇ ਹੈ ਇੱਥੇ
ਐਮਐਲਏ ਕੌਣ ਇੱਥੇ?
ਸੰਗੋਵਾਲ।
ਸੰਗੋਵਾਲ
ਸੰਗੋਵਾਲ।
ਸੰਗੋਵਾਲ ਜੀ ਕੋਲ ਬਹੁਤ ਵਾਰੀ ਜਾ ਚੁੱਕੇ।
ਕੁਛ ਨਹੀਂ ਕਰਦੇ, ਅੱਜ ਤੱਕ ਕੋਈ ਆਇਆ ਨਹੀਂ, ਕਹਿੰਦਾ
ਆ ਜਾਓ, ਆ ਜਾਓ, ਆਪ ਆ
ਬਹੁਤ
ਸੰਗੋਵਾਲ ਨਹੀਂ ਆਇਆ
ਗਏ,
ਵਾਰੀ ਅਸੀਂ ਬਹੁਤ ਵਾਰੀ
ਕੋਈ,
ਆਹੋ ਬੋਲੋ। ਇਹ
ਗਏ, ਉਹ ਨਹੀਂ ਸੁਣਦਾ।
ਸਾਡੇ ਮਹੱਲੇ 'ਚ ਕੋਈ ਨਹੀਂ ਆਇਆ।
ਦੇਖੋ, ਇਹ ਵੀ ਗਏ ਸੀਗੇ ਨਾਲ, ਉਹ
ਪੈਸੇ
ਜੇ ਕਿ
ਤਾਂ ਅੱਗੇ ਆਏ ਹੀ ਨਹੀਂ ਅੱਜ ਤੱਕ।
ਲਾ ਕੇ ਗਏ, ਕਿਰਾਇਆ ਲਾ ਕੇ ਗਏ, ਕੋਈ ਨਹੀਂ ਸੁਣਦਾ ਸੰਗੋਵਾਲ।
ਹਾਂ
ਉਹ ਕਹਿੰਦਾ ਤੁਹਾਡਾ ਸਰਪੰਚ ਪੰਚ ਬੰਦਾ, ਉਹ ਕੀ ਕਰਦਾ? ਕਿ ਜੇ ਅਸੀਂ ਉਹਦੇ ਕੋਲ ਗਏ, ਉਹ ਕਹਿੰਦੇ ਸਾਨੂੰ ਨਹੀਂ ਪਤਾ, ਨਾ ਸਾਡਾ ਖਰਚਾ।
ਹਾਂ।
ਠੀਕ ਹੈ ਜੀ।
ਮੈਂ ਹਰਵਿੰਦਰ ਸਿੰਘ ਗੌਤਮ ਵਿਹਾਰ ਤੋਂ ਜੀ। ਤੇ ਅੱਜ ਸਾਡੇ ਰਣਜੀਤ ਬਿੱਟੂ ਜੀ ਇੱਥੇ ਆਏ ਸੀਗੇ। ਉਹ ਸਾਨੂੰ ਸੀਵਰੇਜ, ਗਲੀਆਂ ਦਾ ਔਰ ਲਾਈਟਾਂ ਦਾ ਔਰ ਪਾਣੀ ਦੇ ਪੀਣ ਦੀ ਪ੍ਰੋਬਲਮ ਸੀਗੀ, ਉਹਦੇ ਹੱਲ ਲਈ 3 ਮਹੀਨਾ ਸਾਡੇ ਤੋਂ ਟਾਈਲ ਆਏ ਲੱਗੇ ਨੇ ਵੀ 3 ਮਹੀਨਿਆਂ ਵਿੱਚ ਤੁਹਾਡਾ ਅਸੀਂ ਵੋਟਾਂ ਤੋਂ ਬਾਅਦ ਕੰਮ ਕਰਾ ਕੇ ਦਿਆਂਗੇ ਸਾਰਾ। ਉਹ ਸਾਨੂੰ ਵੀ ਵਿਸ਼ਵਾਸ ਹੈ ਔਰ ਆਸ਼ਵਾਸਨ ਦਵਾ ਕੇ ਗਏ ਨੇ ਵੀ ਇਹ ਤੁਹਾਡਾ ਕੰਮ ਜ਼ਰੂਰ ਹੋ ਗਿਆ, ਕਿਉਂਕਿ ਆਉਣ ਵਾਲੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸੁਣਵਾਈ ਮੀਨਸ ਜਿਨ੍ਹਾਂ ਦੀ ਆਪਣਾ ਰੋਡ ਹੈ, ਜਿਹਦੇ ਬੂਹੇ ਅੱਗੇ ਉਹਨੇ ਆਪਣਾ ਰੋਡ ਬਣਾ ਲਿਆ, ਜਿਹੜੀ ਆਮ ਪਬਲਿਕ ਆ ਉਹ ਤਾਂ ਹਰਾਸ ਹੋ ਰਹੀ ਹੈ ਨਾ, ਉਹ ਕਿੱਥੇ ਜਾਏਗੀ? ਜੋ ਉਹਨਾਂ ਦੇ ਆਮ ਆਦਮੀ ਪਾਰਟੀ ਦਾ ਰੂਲ ਕੀ ਹੋ ਗਿਆ, ਨੀਚੇ ਬੰਦੇ ਆ ਉਹ ਆਪਣੇ ਹਿਸਾਬ ਨਾਲ ਕੰਮ ਕਰਾਉਂਦੇ ਨੇ, ਉਹ ਦੂਸਰੇ ਆਮ ਲੋਕਾਂ ਦੀ ਗੱਲ ਨਹੀਂ ਸੁਣਦੇ, ਤੇ ਜੇ ਕੋਈ ਜਾਂਦਾ ਉਹਨਾਂ ਕੋਲ, ਉਹਨਾਂ ਨੂੰ ਰਫ ਯੂਜ਼ ਬੋਲਦੇ ਨੇ। ਇਹ ਅਸੀਂ ਸਾਰਿਆਂ ਨਾਲ ਮਿਲ ਵੀ ਚੁੱਕੇ ਸੀ, ਸਾਡਾ ਕੋਈ ਹੱਲ ਨਹੀਂ ਸੀ ਹੋਇਆ।
ਮੁਹੱਲਾ ਕਿਹੜਾ ਏਰੀਆ ਕਿਹੜਾ ਜੀ, ਕਿੰਨੇ ਨੰਬਰ ਗਲੀ?
ਇਹ ਗੌਤਮ ਵਿਹਾਰ। 2 ਨੰਬਰ ਜੀ, ਬੱਲੋਕੀ ਰੋਡ।
ਜੀ।
ਅੱਜ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਅੱਜ ਰਵਨੀਤ ਸਿੰਘ ਬਿੱਟੂ ਜੀ ਇਸ ਇਲਾਕੇ ਦੇ ਵਿੱਚ ਆ ਕੇ ਗਏ ਨੇ, ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਧਾਈ ਦਾ ਪਾਤਰ ਸਮਝਾਂਗਾ ਕਿ ਵੀ ਇੱਥੇ ਬੀਜੇਪੀ ਜੋ ਹੁਣ ਕੰਮ ਕਰ ਰਹੀ ਹੈ ਜਾਂ ਹੁਣ ਜੋ ਦਿਖ ਰਿਹਾ ਵਾ ਬਦਲਾਵ ਲੁਧਿਆਣਾ ਸੀਟ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਹੁਣ ਮਾਹੌਲ ਜਿਹੜਾ ਦਿਖ ਰਿਹਾ ਵਾ, ਉਹਦੇ ਨਾਲ ਅਸੀਂ ਵਧਾਈ ਦਾ ਪਾਤਰ ਪਹਿਲਾਂ ਹੀ ਮੰਨਦੇ ਨੇ ਕਿ ਵੀ ਲੁਧਿਆਣੇ ਦੇ ਵਿੱਚ ਕਮਲ ਜ਼ਰੂਰ ਖਿਲੇਗਾ। ਅਤੇ ਇਹ ਮੈਂ ਇਸ ਚੀਜ਼ ਦੀ ਪੂਰੀ ਗਰੰਟੀ ਦਿੰਦਾ ਵਾ ਕਿ ਵੀ ਲੁਧਿਆਣੇ ਦੇ ਵਿੱਚ ਕਮਲ ਜ਼ਰੂਰ ਖਿਲੇਗਾ ਅਤੇ ਮੋਦੀ ਸਰਕਾਰ ਦੀ ਝੋਲੀ ਦੇ ਵਿੱਚ ਮੋਦੀ ਜੀ ਦੇ ਹੱਥ ਪੱਕੇ ਕਰਨ ਵਾਸਤੇ ਜ਼ਰੂਰ ਜਾਣਗੇ।
ਇਲਾਕੇ 'ਚ ਕਿਹੜੀ ਕਿਹੜੀਆਂ ਸਮੱਸਿਆਵਾਂ ਹੈ?
ਸਾਡੇ ਇਲਾਕੇ ਦੇ ਵਿੱਚ ਭਾਈ ਜਿਹੜੀਆਂ ਸਮੱਸਿਆਵਾਂ ਵਾ ਉਸ ਤੋਂ ਤੁਸੀਂ ਜਾਣੂ ਹੀ ਹੋ। ਮੇਰੀ ਮਾਤਾ ਭੈਣਾਂ ਨੇ ਜੋ ਤੁਹਾਨੂੰ ਦੱਸਿਆ ਵਾ ਸਾਰਾ ਕੁਛ, ਮੁਹੱਲੇ ਦੇ ਵਿੱਚ ਨਾ ਕੋਈ ਵਿਕਾਸ ਹੈ ਨਾ ਕੁਛ ਹੈ। ਇੱਥੇ ਮੈਨੂੰ 30 ਸਾਲ ਹੋ ਗਏ ਨੇ ਰਹਿੰਦੇ ਨੇ, ਬਚਨ ਸਿੰਘ ਨਗਰ ਦੇ ਵਾਸੀ ਹਾਂ, ਨਾਲ ਹੀ ਏਰੀਆ ਵਾ ਸਾਡਾ ਪਿੰਡ ਬਚਨ ਸਿੰਘ ਨਗਰ, ਅਤੇ ਆਹ ਕਲੋਨੀ ਮੇਰੇ ਸਾਹਮਣੇ ਹੀ ਬਣੀ ਹੈ।
ਅਤੇ ਅੱਜ ਵੀ ਇਹ ਘੱਟੋ ਘੱਟ 20 ਸਾਲ ਪਿੱਛੇ ਹੈ ਸਾਡਾ ਪਿੰਡ। ਜਦੋਂ ਦੀ ਮੈਂ ਜੰਮਿਆ ਵਾ, ਉਦੋਂ ਦੀ ਬਸ ਪਿੱਛੇ ਹੀ ਹੈ, ਸਮਝੋ 20-30 ਸਾਲ ਪਿੱਛੇ ਹੀ ਹੈ। ਕੋਈ ਵਿਕਾਸ ਨਹੀਂ, ਕੋਈ ਕੁਛ ਨਹੀਂ। ਗਲੀ ਮੁਹੱਲੇ ਦੇ ਵਿੱਚ ਜਾਓਗੇ, ਜੋ ਸਕੂਲ ਆ ਆਪਣੇ ਜਾਂ ਮੰਦਰ ਆ, ਜੋ ਜੋ ਵੀ ਜਿੱਥੇ ਵੀ ਗਲੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ, ਉਹੀ ਗਲੀਆਂ ਨਹੀਂ ਬਣੀਆਂ ਅੱਜ ਤੱਕ, ਠੀਕ ਹੈ। ਅਤੇ ਮੈਂ ਮੋਦੀ ਸਰਕਾਰ, ਜੇ ਸਾਡੀ ਲੁਧਿਆਣੇ ਦੇ ਵਿੱਚ ਪੂਰੀ ਸਰਕਾਰ ਬਣਦੀ ਹੈ, ਤਾਂ ਮੈਂ ਪੂਰਾ ਵਿਸ਼ਵਾਸ ਦਿਵਾਉਂਦਾ ਵਾਂ ਕਿ ਵੀ ਅਸੀਂ ਕੁਛ ਨਾ ਕੁਛ ਕਰਕੇ ਦਿਖਾਵਾਂਗੇ, ਸਭ ਕੁਛ ਹੋਏਗਾ ਅਤੇ ਜ਼ਰੂਰ ਲੁਧਿਆਣੇ ਦੇ ਵਿੱਚ ਕਮਲ ਜ਼ਰੂਰ ਖਿਲੇਗਾ। ਧੰਨਵਾਦ।